ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਈਡੀ ਵੱਲੋਂ ਲਗਾਤਾਰ ਲੀਡਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਇੱਕ ਕਾਰਵਾਈ ਈਡੀ ਵੱਲੋਂ ਹਰਿਆਣਾ ਦੇ ਵਿੱਚ ਕੀਤੀ ਗਈ ਹੈ। ਹਰਿਆਣਾ ਦੇ ਸਾਬਕਾ MLA ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਈਡੀ ਦੀ ਰੇਡ ਦੇ ਦੌਰਾਨ ਕਾਫੀ ਸਮਾਨ ਬਰਾਮਦ ਹੋ ਗਿਆ ਹੈ, ਜਿਹਦੇ ਵਿੱਚੋਂ 5 ਕਰੋੜ ਰੁਪਈਆ ਕੈਸ਼ ਬਰਾਮਦ ਕੀਤਾ ਗਿਆ ਹੈ, ਵਿਦੇਸ਼ੀ ਬ੍ਰਾਂਡ ਦੀਆਂ ਸ਼ਰਾਬ ਦੀਆਂ ਬੋਤਲਾਂ ਬਰਾਮਦ ਕੀਤੀਆਂ ਗਈਆਂ ਨੇ ਤੇ ਇਸ ਤੋਂ ਇਲਾਵਾ ਕੁਝ ਅਜਿਹੇ ਦਸਤਾਵੇਜ਼ ਬਰਾਮਦ ਕੀਤੇ ਗਏ ਨੇ ਜੋ ਦੱਸਦੇ ਨੇ ਕਿ ਉਸ ਸਾਬਕਾ MLA ਦੀ ਵਿਦੇਸ਼ਾਂ ਦੇ ਵਿੱਚ ਵੀ ਜਾਇਦਾਦ ਹੈ। ਤੇ ਨਾਲ ਹੀ ਜਿੱਥੇ ਪੈਸੇ ਬਰਾਮਦ ਕੀਤੇ ਗਏ ਨੇ, ਉੱਥੇ ਹੀ ਵਿਦੇਸ਼ੀ ਆਧੁਨਿਕ ਹਥਿਆਰ ਵੀ ਬਰਾਮਦ ਕੀਤੇ ਗਏ ਨੇ। 300 ਤੋਂ ਜ਼ਿਆਦਾ ਜ਼ਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। MLA ਦਾ ਨਾਮ ਹੈ Dilbag Singh ਇਨੈਲੋ, ਇੰਡੀਅਨ ਨੈਸ਼ਨਲ ਲੋਕ ਦਲ ਦਾ ਸਾਬਕਾ MLA, ਯਮੁਨਾ ਨਗਰ ਤੋਂ ਚੋਣ ਲੜ ਚੁੱਕਿਆ ਹੈ। 2014 ਦੇ ਵਿੱਚ ਇਹਨੇ ਚੋਣ ਲੜੀ ਸੀ ਤੇ ਜਿੱਤ ਹਾਸਲ ਕੀਤੀ ਸੀ। ਲੋਕਾਂ ਦੇ ਵਿੱਚ ਕਾਫੀ ਵਿਚਰਦਾ ਹੋਇਆ ਨਜ਼ਰ ਆਇਆ ਸੀਗਾ ਤਸਵੀਰਾਂ ਦੇ ਦੌਰਾਨ Dilbag Singh, ਪਰ ਹੁਣ Dilbag Singh ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਨਾਜਾਇਜ਼ ਖਣਨ ਦੇ ਮਾਮਲੇ ਦੇ ਵਿੱਚ, ਮਾਈਨਿੰਗ ਦੇ ਮਾਮਲੇ ਦੇ ਵਿੱਚ ਕੋਰਟ ਦੇ ਹੁਕਮਾਂ ਤੇ ਈਡੀ ਨੇ ਰੇਡ ਕੀਤੀ ਸੀ। ਰੇਡ ਦੇ ਦੌਰਾਨ ਹੀ ਇਹ ਸਾਰਾ ਕੁਝ ਬਰਾਮਦ ਕੀਤਾ ਗਿਆ, ਪਰ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਇਹ ਖੜੇ ਹੋਏ ਨੇ ਕਿ ਪੈਸਾ ਇੱਕ ਪਾਸੇ, ਸ਼ਰਾਬ ਇੱਕ ਪਾਸੇ, ਪਰ ਆਧੁਨਿਕ ਹਥਿਆਰ ਕਿਉਂ ਰੱਖੇ ਗਏ? ਕਿਸ ਗੱਲ ਦਾ ਖਤਰਾ ਸੀ ਜਾਂ ਫਿਰ ਸ਼ੌਕ ਸੀਗਾ? ਕਿਉਂ ਇੰਨੀਆਂ ਜਿਹੜੀਆਂ ਵਿਦੇਸ਼ੀ ਰਾਈਫਲਸ ਨੇ, ਕਾਰਤੂਸ ਨੇ, ਉਹ ਘਰ ਦੇ ਵਿੱਚ ਜਮ੍ਹਾਂ ਕੀਤੇ ਗਏ ਸੀ? ਹਾਲਾਂਕਿ ਇਨੈਲੋ ਵਾਲਿਆਂ ਦਾ ਖਾਸ ਤੌਰ ਦੇ ਉੱਤੇ ਇਹਦੇ ਉੱਤੇ ਕੋਈ ਪੱਖ ਨਹੀਂ ਆਇਆ, ਪਰ ਫਿਰ ਵੀ ਸਵਾਲ ਕਈ ਖੜੇ ਹੋ ਗਏ ਨੇ ਕਿ Dilbag Singh ਸਾਬਕਾ MLA Yamuna Nagar Haryana ਤੋਂ ਇੰਨਾ ਸਮਾਨ ਜੁਟਾ ਕੇ ਕਰਨਾ ਕੀ ਚਾਹੁੰਦਾ ਸੀ? 5 ਕਰੋੜ ਰੁਪਈਆ ਕੈਸ਼ ਤੇ ਇਸ ਤੋਂ ਇਲਾਵਾ ਵਿਦੇਸ਼ੀ ਸ਼ਰਾਬ ਦੀਆਂ ਬੋਤਲਾਂ, ਮਹਿੰਗੀ ਸ਼ਰਾਬ ਦੀਆਂ ਬੋਤਲਾਂ ਤੇ ਨਾਲ ਹੀ ਜ਼ਿੰਦਾ ਕਾਰਤੂਸ, ਵਿਦੇਸ਼ੀ ਰਾਈਫਲਸ, ਕਾਫੀ ਕੁਝ ਬਰਾਮਦ ਉਹਦੇ ਤੋਂ ਹੋ ਚੁੱਕਿਆ ਤੇ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਪ੍ਰਾਪਰਟੀ ਬਣਾਈ ਹੋਈ ਸੀ। ਸਿੱਧੇ ਤੌਰ ਦੇ ਉੱਤੇ ਨਾਜਾਇਜ਼ ਮਾਈਨਿੰਗ ਨਾਲ ਮਾਮਲਾ ਜੁੜਿਆ ਸੀਗਾ, ਜਿਸ ਤੋਂ ਬਾਅਦ ਦੇ ਵਿੱਚ ਈਡੀ ਨੇ ਕਾਰਵਾਈ ਕੀਤੀ ਹੈ ਤੇ ਈਡੀ ਇਸ ਤੋਂ ਇਲਾਵਾ ਹੋਰ ਵੀ ਕਈ ਕਾਰਵਾਈਆਂ ਕਰ ਰਹੀ ਹੈ। ਪੰਜਾਬ ਦੇ ਵਿੱਚ ਵੀ ਕਈ ਲੀਡਰਾਂ ਦੇ ਉੱਤੇ ਈਡੀ ਨੇ ਸ਼ਿਕੰਜਾ ਕੱਸਿਆ ਸੀਗਾ ਤੇ ਇਸ ਤੋਂ ਇਲਾਵਾ ਈਡੀ ਲਗਾਤਾਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਵੀ 3 ਵਾਰ ਸਮਨ ਕਰ ਚੁੱਕੀ ਹੈ, ਪਰ ਉਹ ਈਡੀ ਅੱਗੇ ਪੇਸ਼ ਨਹੀਂ ਹੋਏ। ਇਸ ਤੋਂ ਇਲਾਵਾ ਈਡੀ ਪਹਿਲਾਂ ਵੀ ਕਈ ਲੀਡਰਾਂ ਦੇ ਉੱਤੇ ਕਾਰਵਾਈ ਕਰ ਚੁੱਕੀ ਹੈ ਤੇ ਹੁਣ Dilbag Singh ਦੀਆਂ, ਜੋ ਸਾਬਕਾ ਵਿਧਾਇਕ ਹੈ ਇਨੈਲੋ ਦਾ, ਉਹਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕਾਫੀ ਸਮਾਨ ਜ਼ਬਤ ਹੋ ਗਿਆ ਹੈ। ਉਹ ਸਮਾਨ ਤੇ ਪੈਸੇ ਤੇ ਇਹਨਾਂ ਹਥਿਆਰਾਂ ਬਾਰੇ ਕੀ ਦਸਤਾਵੇਜ਼ ਬਰਾਮਦ ਹੁੰਦੇ ਨੇ, ਕੀ ਸਪਸ਼ਟੀਕਰਨ ਦਿੰਦਾ ਹੈ Dilbag Singh, ਕਿਸ ਤਰ੍ਹਾਂ ਦੀ ਜਾਂਚ ਅੱਗੇ ਵਧਦੀ ਹੈ, ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।